4, 3, 2, 1, start.
Rajvir Jawanda ਦੀ ਬੀਤੇ ਦਿਨ ਮੌਤ ਹੋ ਗਈ ਸੀ ਤੇ ਹੁਣ ਆਖਿਰਕਾਰ ਉਹ ਘੜੀ ਆ ਗਈ ਹੈ ਜਿਹੜੀ ਲੋਕ ਚਾਹੁੰਦੇ ਸੀ ਕਿ ਕਦੇ ਵੀ ਨਾ ਆਵੇ। ਉਹ ਬੁਰਾ ਵਕਤ ਆ ਗਿਆ ਹੈ। ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋਈ, 10 ਦਿਨ ਲਗਾਤਾਰ ਹਸਪੀਟਲ ਦੇ ਵਿੱਚ ਜ਼ਿੰਦਗੀ ਔਰ ਮੌਤ ਦੇ ਨਾਲ ਲੜਦੇ ਰਹੇ, ਪਰ ਆਖਿਰਕਾਰ ਮੌਤ ਜਿੱਤ ਗਈ। ਬਹੁਤ ਥੋੜਾ ਸਮਾਂ ਬਾਕੀ ਹੈ, ਹੁਣ Rajvir Jawanda ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪਰ ਅੰਤਿਮ ਸੰਸਕਾਰ ਤੋਂ ਪਹਿਲਾਂ ਇੱਕ Rajvir Jawanda ਦੀ ਹੁਣ ਕਹਿੰਦੇ ਆ ਕਿ ਆਖਰੀ ਦਰਸ਼ਨ ਕਰ ਲਓ, ਇੱਕ ਅੰਤਿਮ ਫੋਟੋ ਵੀ ਸਾਹਮਣੇ ਆਈ ਹੈ, ਕਿਉਂਕਿ ਇਸ ਤੋਂ ਬਾਅਦ Rajvir Jawanda ਸਾਨੂੰ ਐਂਟਰਟੇਨ ਕਰਦੇ ਨਹੀਂ ਦਿਖਾਈ ਦੇਣਗੇ, ਨਾ ਹੀ ਉਹ ਗੀਤਾਂ ਦੇ ਵਿੱਚ, ਨਾ ਫਿਲਮਾਂ ਦੇ ਵਿੱਚ, ਨਾ ਹੀ ਆਪਣੇ ਜੋ ਸ਼ਾਰਟ ਵਲੌਗਸ ਬਣਾਉਂਦੇ ਆ ਉਸ ਦੇ ਵਿੱਚ। ਹੁਣ ਇਹ Rajvir Jawanda ਦੀ ਇੱਕ ਆਖਰੀ ਫੋਟੋ ਆਈ ਹੈ ਸਾਹਮਣੇ, ਉਹ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਹੁਣ ਇਸ ਤਰੀਕੇ ਦੇ ਨਾਲ ਮੌਤ ਔਰ ਨਿੰਦਰਾ ਦੇ ਵਿੱਚ ਚਲੇ ਗਏ ਨੇ, ਜਿਸ ਤੋਂ ਬਾਅਦ ਹੁਣ ਕਦੇ ਵੀ ਉਹ ਵਾਪਸ ਨਹੀਂ ਆਣਗੇ। ਹਮੇਸ਼ਾ ਹਮੇਸ਼ਾ ਦੇ ਲਈ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। ਉਹ ਘੜੀ ਵੀ ਨਜ਼ਦੀਕ ਆ ਗਈ ਹੈ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਕੁਝ ਘੰਟੇ ਬਾਕੀ ਨੇ, ਹੋ ਸਕਦਾ ਅੱਧਾ ਘੰਟਾ ਜਾਂ 1 ਘੰਟਾ, ਜੋ ਵੀ ਪਰਿਵਾਰ ਆਪਣੀਆਂ ਰਸਮਾਂ ਦੇ ਵਿੱਚ ਲੱਗਿਆ ਹੋਇਆ, ਇਸੇ ਕਰਕੇ ਕੁਝ ਸਮਾਂ ਲੱਗ ਰਿਹਾ ਹੈ, ਨਹੀਂ ਤਾਂ ਹੁਣ ਤੱਕ ਸੰਸਕਾਰ ਵੀ ਹੋ ਜਾਣਾ ਸੀ। ਲੇਕਿਨ ਆ ਤੁਸੀਂ ਤਸਵੀਰ ਦੇਖ ਲਿਓ Rajvir Jawanda ਦੀ, ਇਸ ਵਕਤ ਇਹ ਅੰਤਿਮ ਤਸਵੀਰ ਹੈ। ਮੀਡੀਆ ਉੱਥੇ ਕਵਰੇਜ ਦੇ ਲਈ ਪਹੁੰਚਿਆ ਹੋਇਆ ਹੈ, ਪਲ ਪਲ ਦੀ ਅਪਡੇਟ ਦੇ ਰਹੇ ਹਾਂ। ਪਿੰਡ ਵਿੱਚ ਸੋਗ ਦੀ ਲਹਿਰ ਹੈ, ਨਾ ਸਿਰਫ ਪਿੰਡ ਦੇ ਵਿੱਚ, ਪੂਰੇ ਹੀ ਪੰਜਾਬ ਦੇ ਵਿੱਚ, ਪਰ ਪਿੰਡ ਦੀ ਖਾਸ ਕਰਕੇ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ Pona ਪਿੰਡ ਦੇ ਰਹਿਣ ਵਾਲੇ ਸੀ, ਜਗਰਾਉਂ ਦੇ ਨਜ਼ਦੀਕ ਉਹਨਾਂ ਦਾ ਪਿੰਡ ਹੈ। ਤੇ ਕਿਸ ਤਰੀਕੇ ਦੇ ਨਾਲ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰ ਰਹੇ ਨੇ, ਭਾਵੇਂ ਉਹ ਪਿੰਡ ਦੇ ਲੋਕ ਹੋਣ, ਪਿੰਡ ਦੇ ਜਵਾਕ ਹੋਣ। ਉਹ ਵੀ ਦੱਸ ਰਹੇ ਸੀ ਕਿ ਜਦੋਂ ਰਾਜਵੀਰ ਵੀਰਾ ਪਿੰਡ ਵਿੱਚ ਆਉਂਦਾ ਸੀ ਤਾਂ ਉਹ ਕਦੇ ਵੀ ਹਵਾ ਨਹੀਂ ਕਰਦਾ ਸੀ, ਗੱਡੀ ਵਿੱਚੋਂ ਉੱਤਰ ਕੇ ਸਾਨੂੰ ਨਿੱਕੇ ਨਿੱਕੇ ਨਿਆਣਿਆਂ ਨੂੰ ਜੱਫੀ ਪਾ ਕੇ ਮਿਲਦਾ ਹੁੰਦਾ ਸੀ, ਸਾਨੂੰ ਪਿਆਰ ਦਿੰਦਾ ਸੀ, ਸਾਨੂੰ ਕਹਿੰਦਾ ਸੀ ਕਿ ਪੜ੍ਹਿਆ ਕਰੋ, ਲਿਖਿਆ ਕਰੋ ਤੇ ਤਰੱਕੀਆਂ ਕਰੋ। ਇਹ ਔਰ ਇਸੇ ਤਰੀਕੇ ਨਾਲ ਬਜ਼ੁਰਗ ਵੀ ਕਹਿ ਰਹੇ ਨੇ ਕਿ ਅਸੀਂ ਕੋਈ ਉਹ ਵੇਲਾ ਸੀ ਜਦੋਂ ਰਾਜਵੀਰ ਨੂੰ ਆਪਣੇ ਹੱਥਾਂ ਵਿੱਚ ਖੜਾਇਆ ਸੀ, ਸਾਨੂੰ ਨਹੀਂ ਪਤਾ ਸੀ ਕਿ ਪਿੰਡ ਦਾ ਇੱਕ ਨੌਜਵਾਨ ਇਸ ਤਰੀਕੇ ਦੀ ਤਰੱਕੀ ਕਰੇਗਾ ਕਿ ਪਿੰਡ ਦਾ ਨਾਮ ਨਕਸ਼ੇ ਦੇ ਉੱਤੇ ਉੱਭਰ ਕੇ ਆ ਜਾਵੇਗਾ। ਹੁਣ ਤੁਹਾਨੂੰ Rajvir Jawanda ਦੀ ਉਹ ਆਖਰੀ ਤਸਵੀਰ ਵੀ ਦਿਖਾਈ ਹੈ, ਤੁਹਾਨੂੰ ਅੰਤਿਮ ਦਰਸ਼ਨ ਵੀ ਕਰਾ ਰਹੇ ਹਾਂ ਤੇ ਨਾਲ ਦੀ ਨਾਲ ਹੁਣ ਪਿੰਡ ਦੇ ਉੱਤੇ ਵੀ ਨਜ਼ਰ ਮਾਰ ਲਓ। ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ, ਪਿੰਡ ਦੇ ਸਾਰੇ ਲੋਕ Rajvir Jawanda ਦੇ ਘਰੇ ਇਕੱਠੇ ਹੋਏ ਨੇ। ਇਸੇ ਕਰਕੇ ਪਿੰਡ ਦੇ ਕਿਸੇ ਵੀ ਗਲੀ ਮੁਹੱਲੇ 'ਚ ਚੱਲ ਜਾਓ, ਪੂਰੇ ਤਰੀਕੇ ਦੇ ਨਾਲ ਉੱਥੇ ਇੱਕ ਸਨਾਟਾ ਪਸਰਿਆ ਹੋਇਆ। Rajvir Jawanda ਦੇ ਘਰ ਦੇ ਬਾਹਰ ਇਸ ਵਕਤ ਨਾ ਚਾਹੁੰਦੇ ਹੋਏ ਵੀ ਲੋਕ ਪਹੁੰਚ ਰਹੇ ਨੇ, ਕਿਉਂਕਿ ਇੱਕ ਤਾਂ ਖੁਸ਼ੀ ਦਾ ਮੌਕਾ ਹੁੰਦਾ ਜਦ ਲੋਕ ਪਹੁੰਚਦੇ ਨੇ, ਪਰ ਇਹ ਮੌਕਾ ਕੋਈ ਨਹੀਂ ਚਾਹੁੰਦਾ ਕਿ ਇਸ ਤਰੀਕੇ ਦਾ ਇਕੱਠ ਲੋਕਾਂ ਦੇ ਘਰ ਦੇ ਵਿੱਚ ਹੋਵੇ। ਇਸ ਤਰੀਕੇ ਨਾਲ ਜਿਹੜੇ ਸੱਥਰ ਵਿਛੇ ਹੋਏ ਨੇ ਉਹਨਾਂ ਦੇ ਉੱਤੇ ਆ ਕੇ ਪੂਰੇ ਪਿੰਡ ਦੇ ਲੋਕ ਬਹਿਣ, ਨਾ ਚਾਹੁੰਦੇ ਹੋਏ ਵੀ ਆਖਿਰਕਾਰ ਉਹ ਘੜੀ ਆ ਗਈ ਹੈ ਔਰ ਬਹੁਤ ਥੋੜਾ ਸਮਾਂ ਬਾਕੀ ਹੈ ਜਦੋਂ Rajvir Jawanda ਦਾ ਹੁਣ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਲੇਕਿਨ ਆਹ ਤੁਹਾਨੂੰ ਅਸੀਂ ਤਸਵੀਰਾਂ ਨਾਲ ਦੀ ਨਾਲ ਦਿਖਾ ਰਹੇ ਹਾਂ Rajvir Jawanda ਦੀਆਂ ਵੀ।
ਕਿਸ ਤਰੀਕੇ ਨਾਲ ਬਾਈਕਿੰਗ ਦਾ ਸ਼ੌਂਕ ਰੱਖਦੇ ਸੀ। ਹੁਣ ਜਿਹੜੇ ਸਾਥੀ ਕਲਾਕਾਰ ਨੇ, ਜੋ ਇੰਡਸਟਰੀ ਦੇ ਉਹਨਾਂ ਦੇ ਕਲਾਕਾਰ ਨੇ, ਐਂਟਰਟੇਨਮੈਂਟ ਜਗਤ ਦੇ ਕਲਾਕਾਰ ਨੇ, ਉਹ ਪਿੰਡ ਪਹੁੰਚ ਰਹੇ ਨੇ। ਇਹ ਸਾਥੀ ਕਲਾਕਾਰ ਨੇ, ਇਹ ਪਹੁੰਚ ਰਹੇ ਨੇ ਪਿੰਡ, ਅੰਤਿਮ ਦਰਸ਼ਨਾਂ ਲਈ ਪਹੁੰਚ ਰਹੇ ਨੇ। ਬੱਬੂ ਮਾਨ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬੱਬੂ ਮਾਨ ਵੀ ਮੌਕੇ ਦੇ ਉੱਤੇ ਪਹੁੰਚ ਗਏ ਨੇ, ਪਰਿਵਾਰ ਦਾ ਦੁੱਖ ਵੰਡਾਇਆ। ਹਾਲਾਂਕਿ ਲੋਕਾਂ ਲਈ ਉਹ ਬੜੀ ਖੁਸ਼ੀ ਦਾ ਪਲ ਹੁੰਦਾ, ਉਤਸ਼ਾਹ ਦਾ ਪਲ ਹੁੰਦਾ ਜਦੋਂ ਆਰਟਿਸਟ ਐਵੇਂ ਸ਼ਹਿਰ, ਗਲੀਆਂ, ਪਿੰਡਾਂ ਦੇ ਵਿੱਚ ਆਉਂਦੇ ਨੇ, ਪਰ ਅੱਜ ਉਤਸ਼ਾਹ ਨਹੀਂ ਦਿਖਾਈ ਦੇ ਰਿਹਾ, ਮਾਯੂਸੀ ਹੈ। ਇਹ ਜਿਹੜੀ ਫਿਜ਼ਾ ਹੈ ਇਹ ਵੀ ਸਿੱਲੀ ਸਿੱਲੀ ਹੈ, ਜਿਸ ਤਰੀਕੇ ਦੇ ਨਾਲ ਕੁਦਰਤ ਵੀ ਅੱਜ ਰੋ ਰਹੀ ਹੋਵੇ। ਆ ਬੱਬੂ ਮਾਨ ਦੀਆਂ ਤਸਵੀਰਾਂ ਦੇਖੀਆਂ ਨੇ, ਹੋਰ ਮਹਿਲਾ ਆਰਟਿਸਟ ਨੇ ਉਹ ਵੀ ਪਹੁੰਚ ਰਹੇ ਨੇ, ਹੋਰ ਜਿਹੜੇ ਯੰਗ ਆਰਟਿਸਟ ਨੇ ਉਹ ਵੀ ਇੰਡਸਟਰੀ ਦੇ ਪਹੁੰਚ ਰਹੇ ਨੇ, ਲਗਾਤਾਰ ਪਹੁੰਚ ਰਹੇ ਨੇ, ਰੇਸ਼ਮ ਅਨਮੋਲ ਪਹੁੰਚ ਰਹੇ ਨੇ। ਇਸ ਤਰੀਕੇ ਦੇ ਨਾਲ ਜੋ ਤਮਾਮ ਇੰਡਸਟਰੀ ਦੇ ਨਾਲ ਜਿਨ੍ਹਾਂ ਨਾਲ ਰਾਜਵੀਰ ਨੇ ਕੰਮ ਕੀਤਾ, ਉਹ ਸਾਰੇ ਲੋਕ ਆ ਰਹੇ ਨੇ। ਉਹ ਲੋਕ ਵੀ ਪਿੰਡ ਵਿੱਚ ਆ ਰਹੇ ਨੇ ਜਿਹੜੇ ਰਾਜਵੀਰ ਨੂੰ ਸਿਰਫ ਨਾਮ ਤੋਂ ਜਾਣਦੇ ਸੀ ਜਾਂ ਗੀਤਾਂ ਤੋਂ ਕਦੇ ਮਿਲੇ ਨਹੀਂ ਸੀ। ਹੁਣ ਤੁਹਾਨੂੰ ਉਹ ਥਾਂ ਵੀ ਦਿਖਾ ਦਿੰਦੇ ਆ ਕਿ ਜਿਸ ਥਾਂ ਦੇ ਉੱਤੇ ਰਾਜਵੀਰ ਨੂੰ ਲੈ ਕੇ ਆਇਆ ਜਾਵੇਗਾ ਥੋੜ੍ਹੀ ਦੇਰ ਦੇ ਵਿੱਚ। ਇਸੇ ਥਾਂ ਦੇ ਉੱਤੇ Rajvir Jawanda ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਬਿਲਕੁਲ ਉਸੇ ਤਰੀਕੇ ਨਾਲ ਖੇਤਾਂ ਦੇ ਵਿੱਚ ਕੀਤਾ ਜਾਣਾ ਹੈ ਜਿਸ ਤਰੀਕੇ ਦੇ ਨਾਲ ਕੁਝ ਸਾਲ ਪਹਿਲਾਂ ਸਿੱਧੂ ਮੂਸੇਵਾਲਾ ਦਾ ਕੀਤਾ ਗਿਆ ਸੀ। ਤੇ ਹੁਣ ਉਹ ਕਲਿਆਣੀ ਘੜੀ ਇੱਕ ਵਾਰ ਫਿਰ ਤੋਂ ਆ ਗਈ ਹੈ ਕਿ ਜਦੋਂ ਇੱਕ ਨੌਜਵਾਨ ਆਰਟਿਸਟ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਿਆ। ਔਰ ਹਾਰਿਆ ਵੀ ਕਿਉਂ? ਕਿਤੇ ਨਾ ਕਿਤੇ ਸਰਕਾਰਾਂ ਦੇ ਉੱਤੇ ਉਂਗਲ ਚੱਕਣੀ ਬਣਦੀ ਹੈ। ਲੇਕਿਨ ਤੁਹਾਨੂੰ ਇਹ ਵੀ ਕਹਿ ਦਿੰਦੇ ਆ ਕਿ ਅਸਰ ਕੋਈ ਨਹੀਂ ਹੋਵੇਗਾ, ਫਾਇਦਾ ਕੋਈ ਨਹੀਂ ਹੋਵੇਗਾ, ਕੋਈ ਕਿੰਨਾ ਮਰਜ਼ੀ ਬੋਲ ਲੇ, ਕਿਉਂਕਿ ਇਹ ਸਰਕਾਰਾਂ ਗੂੰਗੀਆਂ ਤੇ ਬੋਲੀਆਂ ਹੁੰਦੀਆਂ ਨੇ, ਇਹਨਾਂ ਨੂੰ ਸਿਰਫ ਆਪਣਾ ਹੀ ਨਫਾ ਤੇ ਨੁਕਸਾਨ ਸੁੱਝਦਾ, ਹੋਰ ਕੁਝ ਵੀ ਨਹੀਂ। ਇੱਕ ਨੌਜਵਾਨ ਜਿਹਨੇ 27-28 ਲੱਖ ਰੁਪਏ ਦਾ ਮੋਟਰਸਾਈਕਲ ਖਰੀਦਿਆ BMW ਦਾ, ਉਹਨੇ ਰੋਡ ਟੈਕਸ ਵੀ ਦਿੱਤਾ, ਇੰਸ਼ੋਰੈਂਸ ਵੀ ਕਰਾਈ ਤੇ ਇਸ ਤੋਂ ਇਲਾਵਾ ਉਸ ਨੌਜਵਾਨ ਨੇ ਕਾਊ ਸੈਸ ਵੀ ਦਿੱਤਾ ਹੋਵੇਗਾ। ਪਰ ਬਾਵਜੂਦ ਇਸ ਦੇ ਸੜਕਾਂ ਦੇ ਉੱਤੇ ਢੱਠੇ ਅਵਾਰਾ ਗਊਆਂ ਇਸ ਤਰੀਕੇ ਨਾਲ ਮੌਤ ਔਰ ਕਾਲ ਬਣ ਕੇ ਫਿਰਦੀਆਂ ਨੇ ਕਿ ਜਿਹੜਾ ਵੀ ਇਹਨਾਂ ਦੇ ਅੱਗੇ ਆ ਜਾਂਦਾ ਹੈ ਉਸ ਨੂੰ ਹਮੇਸ਼ਾ ਦੇ ਲਈ ਮੌਤ ਦੀ ਨੀਂਦ ਸੁਲਾ ਦਿੰਦੀਆਂ ਨੇ। ਤੇ ਰਾਜਵੀਰ ਦੇ ਨਾਲ ਵੀ ਕੁਝ ਇਸੇ ਤਰੀਕੇ ਦੇ ਨਾਲ ਹੋਇਆ ਜਦੋਂ Rajvir Jawanda ਬੱਦੀ ਦੇ ਨਜ਼ਦੀਕ ਤੋਂ ਸ਼ਿਮਲਾ ਵੱਲ ਨੂੰ ਜਾ ਰਿਹਾ ਸੀ। ਤਾਰੀਖ ਸੀਗੀ 27 ਸਤੰਬਰ ਔਰ ਦਿਨ ਸੀ ਸ਼ਨੀਵਾਰ ਦਾ। ਸ਼ਨੀਵਾਰ 27 ਸਤੰਬਰ ਨੂੰ ਦੋ ਜੋ ਅਵਾਰਾ ਜਾਨਵਰ ਆਪਸ ਦੇ ਵਿੱਚ ਲੜ ਰਹੇ ਸੀ, Rajvir Jawanda ਦੇ ਸਾਹਮਣੇ ਆਉਂਦੇ ਨੇ, Rajvir Jawanda ਟਕਰਾ ਜਾਂਦੇ ਨੇ, ਉਸ ਤੋਂ ਬਾਅਦ ਗਰਾਊਂਡ ਤੇ ਮੈਦਾਨ ਸੜਕ ਦੇ ਉੱਤੇ ਡਿੱਗ ਪੈਂਦੇ ਨੇ, ਹਸਪਤਾਲ ਲਿਜਾਇਆ ਜਾਂਦਾ। ਇੱਕ ਤੋਂ ਬਾਅਦ ਇੱਕ ਕਰਕੇ ਦੋ ਤਿੰਨ ਹਸਪਤਾਲ ਲਿਜਾਇਆ ਜਾਂਦਾ ਤੇ ਆਖਰਕਾਰ 1:30 ਵਜੇ ਤੋਂ ਬਾਅਦ 1:45 ਦਾ ਸਮਾਂ ਹੁੰਦਾ ਜਦੋਂ ਉਹਨਾਂ ਨੂੰ ਚੌਥੇ ਹਸਪਤਾਲ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ, ਯਾਨੀ ਕਿ ਫੋਰਟਿਸ ਹਸਪੀਟਲ ਦੇ ਵਿੱਚ। ਫੋਰਟਿਸ ਹਸਪੀਟਲ ਦੇ ਵਿੱਚ ਡਾਕਟਰਾਂ ਨੇ ਜਿਵੇਂ ਹੀ ਰਿਸੀਵ ਕੀਤਾ, ਉਹਨਾਂ ਨੇ ਹਾਲਾਂਕਿ ਪਹਿਲਾਂ ਹੀ ਪਰਿਵਾਰ ਨੂੰ ਵੀ ਚੇਤਾ ਦਿੱਤਾ ਸੀ ਕਿ ਹਾਲਤ ਜਿਸ ਤਰੀਕੇ ਦੀ ਹੈ ਬਚਣਾ ਬਹੁਤ ਮੁਸ਼ਕਿਲ ਹੈ, ਲੇਕਿਨ ਅਸੀਂ ਫੇਰ ਵੀ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ Rajvir Jawanda ਨੂੰ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ। ਔਰ 10 ਦਿਨ ਕੋਈ ਦਿੱਕਤ ਨਹੀਂ ਹੈ, ਡਾਕਟਰ ਲੱਗੇ ਰਹੇ ਨੇ, ਉਹਨਾਂ ਨੇ ਪੂਰੀ ਜੀ ਤੋੜ ਮਿਹਨਤ ਕੀਤੀ ਹੈ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਪੇਸ਼ੈਂਟ ਨੂੰ ਬਚਾ ਲਈਏ। ਪਰ ਆਖਿਰ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ 3-4 ਘੰਟਿਆਂ ਦਾ ਟਾਈਮ ਲੰਘ ਗਿਆ ਉਹ ਮੌਤ ਦਾ ਅਸਲ ਕਾਰਨ ਬਣਿਆ, ਕਿਉਂਕਿ ਜਿਸ ਤਰੀਕੇ ਨਾਲ ਰੀੜ੍ਹ ਦੀ ਹੱਡੀ ਦੇ ਵਿੱਚ ਸੱਟਾਂ ਲੱਗੀਆਂ ਔਰ ਦਿਮਾਗ ਦੇ ਵਿੱਚ ਸੱਟਾਂ ਲੱਗੀਆਂ, ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਸਾਇੰਸ ਇੰਨੀ ਤਰੱਕੀ ਕਰ ਗਈ ਹੈ, ਅਸੀਂ ਕੱਲਾ ਕੱਲਾ ਅੰਗ ਬਦਲ ਸਕਦੇ ਹਾਂ, ਕੋਈ ਦਿੱਕਤ ਨਹੀਂ, ਰੀੜ੍ਹ ਦੀ ਹੱਡੀ 'ਚ ਲੱਗੀ ਹੈ ਕੋਈ ਦਿੱਕਤ ਨਹੀਂ, ਮਣਕਿਆਂ 'ਚ ਲੱਗੀ ਹੈ ਕੋਈ ਦਿੱਕਤ ਨਹੀਂ, ਚੂਲੇ 'ਚ ਲੱਗੀ ਹੈ ਕੋਈ ਦਿੱਕਤ ਨਹੀਂ, ਹਰ ਚੀਜ਼ ਦਾ ਅਸੀਂ ਬੈਸਟ ਟੂ ਬੈਸਟ ਇਲਾਜ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਸਭ ਤੋਂ ਵੱਡੀ ਦਿੱਕਤ ਆ ਰਹੀ ਸੀ ਜੋ ਸੁਪਰ ਕੰਪਿਊਟਰ ਹੈ, ਸੁਪਰ ਕੰਪਿਊਟਰ ਯਾਨੀ ਕਿ ਸਰੀਰ ਦਾ ਦਿਮਾਗ ਵਾਲਾ ਹਿੱਸਾ। ਦਿਮਾਗ ਵਾਲੇ ਹਿੱਸੇ ਦੇ ਵਿੱਚ ਇਸ ਤਰੀਕੇ ਦੀ ਸੱਟ ਲੱਗੀ ਕਿ ਜੇਕਰ ਉਸਦੀ ਨੈਕ ਨੂੰ ਸੰਭਾਲਿਆ ਜਾਂਦਾ ਔਰ ਗਰਦਨ ਨੂੰ ਸੰਭਾਲਿਆ ਜਾਂਦਾ, ਨਾੜੀਆਂ ਤੇ ਅਸਰ ਵੱਧ ਨਾ ਪੈਂਦਾ। L1 ਤੋਂ ਲੈ ਕੇ L6 ਤੱਕ ਜਿਹੜੀਆਂ ਨਾੜਾਂ ਹੁੰਦੀਆਂ ਨੇ, ਉਹ ਕਾਫੀ ਤਰੀਕੇ ਨਾਲ ਡੈਮੇਜ ਹੋ ਚੁੱਕੀਆਂ ਸੀ, ਕਿਉਂਕਿ ਤੁਹਾਨੂੰ ਪਤਾ ਜਦੋਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਐਕਸੀਡੈਂਟ ਤੋਂ ਬਾਅਦ ਲਿਜਾਇਆ ਗਿਆ ਤਾਂ ਐਂਬੂਲੈਂਸ ਦੇ ਵਿੱਚ ਜਾਂ ਲਿਜਾਇਆ ਗਿਆ, ਟਰਨ ਆਉਂਦੇ ਆ, ਮੋੜ ਆਉਂਦੇ ਆ, ਖੱਡੇ ਆਉਂਦੇ ਆ, ਤਾਂ ਲਗਾਤਾਰ ਝਟਕੇ ਵੱਜਦੇ ਰਹੇ ਤੇ ਉਹੀ ਝਟਕੇ ਅੱਜ ਰਾਜਵੀਰ ਨੂੰ ਕਾਫੀ ਜ਼ਿਆਦਾ ਭਾਰੀ ਪੈ ਗਏ ਨੇ, ਕਿਉਂਕਿ ਜਿਸ ਤਰੀਕੇ ਨਾਲ ਝਟਕੇ ਵੱਜੇ, ਉਹਨਾਂ ਦਾ ਜੋ ਦਿਮਾਗ ਦੀਆਂ ਨਾੜੀਆਂ ਸੀ ਉਹ ਡੈਮੇਜ ਹੁੰਦੀਆਂ ਰਹੀਆਂ ਤੇ ਹੋਰ ਵੀ ਜ਼ਿਆਦਾ ਜਿਹੜੀ ਚੀਜ਼ ਡੈਮੇਜ ਹੋਈ ਸੀ, ਜਿਵੇਂ ਜਿਵੇਂ ਟਾਈਮ ਲੰਘਦਾ ਗਿਆ, ਹੋਰ ਵੀ ਜ਼ਿਆਦਾ ਡੈਮੇਜ ਹੁੰਦੀ ਰਹੀ। ਇਸ ਕਰਕੇ ਅੱਜ Rajvir Jawanda ਸਿਰਫ ਔਰ ਸਿਰਫ ਯਾਦਾਂ ਦੇ ਵਿੱਚ ਹੀ ਜ਼ਿੰਦਾ ਨੇ। ਅਸਲ ਦੇ ਵਿੱਚ ਦੁਨਿਆਵੀ ਸੰਸਾਰ ਨੂੰ ਇਸ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਚੁੱਕੇ ਨੇ। ਇੱਕ ਐਸੀ ਗਹਿਰੀ ਨਿਦਰਾ ਦੇ ਵਿੱਚ ਚਲੇ ਗਏ ਨੇ Rajvir Jawanda, ਜਿੱਥੋਂ ਅੱਜ ਤੱਕ ਕੋਈ ਵੀ ਵਾਪਸ ਨਹੀਂ ਆ ਸਕਿਆ। ਤੇ ਇਸੇ ਕਰਕੇ ਅੱਜ ਹਰ ਅੱਖ ਨਮ ਹੈ। ਪੋਣਾ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬੱਬੂ ਮਾਨ ਇਸ ਵਕਤ ਪਿੰਡ ਦੇ ਵਿੱਚ ਪਹੁੰਚੇ ਨੇ ਔਰ Rajvir Jawanda ਦੀ ਜੋ ਆਖਰੀ ਤਸਵੀਰ ਹੈ ਉਹ ਵੀ ਸਾਹਮਣੇ ਆਈ ਹੈ। ਇਸ ਤਸਵੀਰ ਨੂੰ ਦੇਖ ਕੇ, ਜਿਵੇਂ ਹੀ ਇਹ ਤਸਵੀਰ ਸਾਹਮਣੇ ਆਈ, ਜਿਹੜੇ ਲੋਕ ਘਰ ਦੇ ਅੰਦਰ ਨੇ, ਪਰਿਵਾਰਕ ਮੈਂਬਰ ਨੇ, ਉਹ ਤਾਂ ਦੇਖ ਰਹੇ ਨੇ, ਪਰ ਜਿਨ੍ਹਾਂ ਲੋਕਾਂ ਨੇ ਇਹ ਤਸਵੀਰ ਦੇਖੀ ਉਹ ਆਪਣੇ ਹੰਝੂ ਨਾ ਰੋਕ ਸਕੇ। ਹੁਣ ਤੁਹਾਨੂੰ ਅਸੀਂ ਕੁਝ ਰਿਐਕਸ਼ਨ ਸੁਣਾਉਂਦੇ ਹਾਂ ਉਹਨਾਂ ਦੇ ਜੋ ਸਾਥੀ ਕਲਾਕਾਰ ਨੇ ਰੇਸ਼ਮ ਸਿੰਘ ਅਨਮੋਲ, ਉਹ ਕੀ ਕੁਝ ਕਹਿ ਰਹੇ ਨੇ ਉਹ ਸੁਣਾਵਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਬੱਚਿਆਂ ਦੀ ਕੁਝ ਅਸੀਂ ਸੁਣਾਉਂਦੇ ਹਾਂ। ਬੱਚਿਆਂ ਦੇ ਨਾਲ ਬੜੀ ਇੱਕ ਗੂੜ੍ਹੀ ਯਾਦ ਜੁੜੀ ਹੋਈ ਹੈ, ਉਹ ਬੱਚੇ ਕਿਸ ਤਰੀਕੇ ਦੇ ਨਾਲ ਯਾਦ ਕਰ ਰਹੇ ਨੇ ਅੱਜ Rajvir Jawanda ਨੂੰ, ਉਹ ਸੁਣ ਲਓ ਪਹਿਲਾਂ।
Rajvir Jawanda ਨੂੰ ਜਾਣਦੇ ਸੀ ਤੁਸੀਂ?
ਹਾਂਜੀ।
ਕਿਵੇਂ ਜਾਣਦੇ ਹੋ?
ਉਹ ਸਾਡੇ ਪਿੰਡ ਦਾ ਬਹੁਤ ਮਸ਼ਹੂਰ ਸਿੰਗਰ ਸੀ ਜੀ।
ਹਾਂਜੀ, ਸੁਣਦੇ ਸੀ ਉਹਦੇ ਗਾਣੇ ਗੁਣੇ?
ਹਾਂਜੀ।
ਤੇ ਹੁਣ ਪਿੰਡ 'ਚ ਕਿਵੇਂ ਤੁਹਾਨੂੰ ਬੱਚਿਆਂ ਨੂੰ ਯਾਦ ਆ ਰਹੀ ਹੈ ਸਾਰੇ ਬੱਚੇ?
ਹਾਂਜੀ, ਬਹੁਤ ਆ ਰਹੀ ਹੈ ਜੀ।
ਬਹੁਤ।
ਬਹੁਤ ਜ਼ਿਆਦਾ ਹੁੰਦੀ ਹੈ ਜੀ।
ਕੀ ਕਹੋਗੇ, ਕੀ ਕਹੋਗੇ?
ਮੈਂ ਹੁਣ
ਅਸੀਂ ਤਾਂ
ਇਹੀ
ਆਈਂ ਕਵਾਂਗੇ ਜੀ,
ਐ
ਕਹਿਣਾ ਚਾਹੁੰਦੇ ਜੀ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਰੱਬ ਉਹਨਾਂ ਦੀ ਰੂਹ ਸ਼ਾਂਤੀ ਦੇਵੇ।
ਹਾਂ, ਸ਼ਾਂਤੀ ਦੇਵੇ ਜੀ।
ਹੁਣ ਐਕਸੀਡੈਂਟ ਕਰਕੇ ਹੁਣ ਉਹਨਾਂ ਦੀ ਜਾਨ ਚਲ ਗਈ। ਹੁਣ ਇਹੀ ਕਹਿਣਾ ਚਾਹੁੰਦੇ ਹਾਂ, ਘਰ ਦੇ ਉਹਨਾਂ ਦੇ ਬਹੁਤ ਅੰਦਰ ਦੁਖੀ ਬਹੁਤ ਆ। ਅਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਰੱਬ ਉਹਨਾਂ ਦੀ ਸ਼ਾਂਤੀ।
ਬੱਚਿਆਂ ਨੂੰ ਹੁਣ ਪੂਰੀ।
ਜਵੰਦਾ ਵੀਰੇ ਦੀ ਜੋ ਆਤਮਾ ਹੈ ਉਸ ਨੂੰ ਸ਼ਾਂਤੀ ਦੇਵੇ ਪ੍ਰਮਾਤਮਾ, ਰੱਬ Rajvir Jawanda ਨੂੰ ਸ਼ਾਂਤੀ ਦੇਵੇ। ਇਸ ਤਰੀਕੇ ਦੇ ਨਾਲ ਬੱਚੇ Rajvir Jawanda ਨੂੰ ਯਾਦ ਕਰ ਰਹੇ ਨੇ, ਬੜੇ ਹੀ ਭਾਵੁਕ ਨਜ਼ਰ ਆ ਰਹੇ ਨੇ। ਦੇਖੋ 10-10 12-12 ਸਾਲ ਦੇ ਜਵਾਕ ਨੇ ਔਰ ਦੱਸ ਰਹੇ ਨੇ ਕਿ ਸਾਡੀ ਕਿੰਨੀ ਪਿਆਰੀ ਯਾਦ ਸੀ ਉਹਨਾਂ ਨਾਲ। ਜਦੋਂ ਰਾਜਵੀਰ ਪਿੰਡ ਆਉਂਦਾ ਸੀ ਤਾਂ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ ਸੀ, ਸਪੈਸ਼ਲ ਸਾਨੂੰ ਮਿਲਦਾ ਸੀ, ਕੋਈ VIP status ਨਹੀਂ ਸੀ, ਸਾਨੂੰ ਆਮ ਹੀ ਮਿਲਦਾ ਸੀ ਕਿ ਜਿਵੇਂ ਅਸੀਂ ਸੱਚੀ ਅਸਲ ਦੇ ਵਿੱਚ ਹੀ ਉਹਦੇ ਭਰਾ ਭੈਣ ਹੋਈਏ। ਇਸ ਤਰੀਕੇ ਦੇ ਬੱਚੇ ਯਾਦ ਕਰ ਰਹੇ ਨੇ Rajvir Jawanda ਨੂੰ। ਔਰ ਇਸ ਤੋਂ ਬਾਅਦ ਮੌਤ ਦਾ ਅਸਲੀ ਕਾਰਨ ਕੀ ਹੈ? ਕੀ ਤੁਹਾਨੂੰ ਪਤਾ ਹੈ ਕਿ Rajvir Jawanda ਦੀ ਮੌਤ ਦਾ ਅਸਲੀ ਕਾਰਨ ਕੀ ਹੈ? ਠੀਕ ਹੈ, ਹਾਦਸਾ ਹੋਇਆ, ਲੇਕਿਨ ਜੋ ਹਾਦਸੇ ਤੋਂ ਬਾਅਦ ਜੋ ਡਿਲੇ ਹੋਇਆ ਫੋਰਟਿਸ ਹਸਪੀਟਲ ਤੱਕ, ਤਿੰਨ ਹਸਪੀਟਲ ਚੇਂਜ ਕਰਨ ਤੋਂ ਬਾਅਦ ਚੌਥੀ ਵਾਰ ਫੋਰਟਿਸ ਹਸਪੀਟਲ ਲੈ ਕੇ ਗਏ। ਉਸ ਕਰੂਸ਼ੀਅਲ ਟਾਈਮ ਦੇ ਵਿੱਚ ਜੇ ਚਾਹੁੰਦੇ ਤਾਂ Rajvir Jawanda ਕਿਵੇਂ ਬਚ ਸਕਦਾ ਸੀ, ਪਰ ਉਹ ਕਰੂਸ਼ੀਅਲ ਟਾਈਮ ਕਿਵੇਂ ਹੱਥਾਂ ਵਿੱਚੋਂ ਲੰਘ ਗਿਆ। ਡਾਕਟਰਾਂ ਨੂੰ ਮਿਲੇ ਸੀ ਰੇਸ਼ਮ ਅਨਮੋਲ, ਤਾਂ ਰੇਸ਼ਮ ਅਨਮੋਲ ਨੇ ਡਾਕਟਰਾਂ ਦੀ ਉਹ ਗੱਲ ਸਾਨੂੰ ਦੱਸੀ ਆ, ਸੁਣੋ ਜਰਾ।
ਜਿਹੜੀ L1 L2 up to L6 ਜਿਹੜੀਆਂ ਨਾੜਾਂ ਨੇ, ਜਿਹੜੀਆਂ ਸਾਡਾ ਹੈੱਡ ਜਦੋਂ ਬ੍ਰੇਨ ਕਮਾਂਡ ਦਿੰਦਾ ਵੀ ਤੁਹਾਨੂੰ ਦਰਦ ਹੋਇਆ, ਗਰਮ ਸਰਦ ਹੋਣਾ ਜਾਂ ਸਾਨੂੰ ਵਾਸ਼ਰੂਮ ਆਇਆ, ਉਹ ਜਿਹੜੀ ਕਮਾਂਡ ਸੀ, ਜਿਹੜਾ ਰਿਮੋਟ ਕੰਟਰੋਲ ਕਹਿ ਸਕਦੇ ਹਾਂ, ਰਿਮੋਟ ਸਿਸਟਮ ਸੀ ਇਹਨਾਂ ਦਾ, ਉਹ ਨਹੀਂ ਕੰਮ ਕਰ ਰਿਹਾ ਸੀ। ਡਾਕਟਰਾਂ ਨੇ ਕਿਹਾ ਵੀ ਇਹਦੀ ਰੀੜ੍ਹ ਦੀ ਹੱਡੀ, ਇਹਦੇ ਮਣਕੇ, ਵਟ ਐਵਰ, ਵੀ ਇੰਨੇ ਕੁ ਟੈਕਨੀਕ ਆ ਚੁੱਕੀ, ਆਪਾਂ ਸਾਰੀ ਚੀਜ਼ਾਂ ਠੀਕ ਕਰ ਦਾਂਗੇ, ਆਰਟੀਫਿਸ਼ੀਅਲ ਪਾ ਦਾਂਗੇ, ਪਰ ਉਹ ਤਾਂ ਹੀ ਪੋਸੀਬਲ ਹੈ ਜਦੋਂ ਤੱਕ ਇਹਦਾ ਬ੍ਰੇਨ ਨਹੀਂ ਕੰਮ ਕਰਦਾ, ਮਤਲਬ ਰਿਮੋਟ ਨਹੀਂ ਕੰਮ ਕਰਦਾ। ਮੈਂ ਸ਼ੁਕਰਗੁਜ਼ਾਰ ਹਾਂ ਮੇਰੀ ਮਿਊਜ਼ਿਕ ਇੰਡਸਟਰੀ ਦਾ, ਪਿੱਛੇ ਚਾਹੇ ਫਲੱਡਾਂ ਦੇ ਵਿੱਚ ਵੀ ਸਾਰਿਆਂ ਨੇ ਹੈਲਪ ਕੀਤੀ। ਡੇਲੀ ਬਾਈ ਉੱਥੇ ਬਾਈ ਐਮਏ ਵਿਰਕ, ਕੰਵਰ ਗਰੇਵਾਲ, ਜਸ ਬਾਜਵਾ, ਕੁਲਵਿੰਦਰ ਬਿੱਲਾ, ਗਲਬ ਵੜੈਚ ਔਰ ਨਿਸ਼ਾਨ ਭੁੱਲਰ, ਜਸਵੀਰਪਾਲ ਭਾਜੀ ਜਸ ਰੈਕਡ ਦੇ ਓਨਰ ਨੇ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ, ਸੁਖਦਰਸ਼ਨ, ਮੈਂ, ਆਪਾਂ ਦਿਨ ਰਾਤ ਬਾਈ ਉੱਥੇ 8-10 ਦਿਨ ਸੁੱਤੇ ਨਹੀਂ।
ਹੂੰ ਹੂੰ
ਡੇਲੀ ਸਾਡੀ ਆਪਸ ਦੇ ਵਿੱਚ ਵੀ ਮੀਟਿੰਗ ਹੁੰਦੀ ਸੀ ਅਤੇ ਡਾਕਟਰ ਦੇ ਨਾਲ ਵੀ ਮੀਟਿੰਗ ਹੁੰਦੀ ਸੀ।
ਹੂੰ ਹੂੰ ਹੂੰ
ਅਤੇ ਮੈਂ ਆਪਣੇ ਲੈਵਲ 'ਤੇ, ਐਮੀ ਬਾਈ ਨੇ, ਸਾਰੇ ਕਲਾਕਾਰਾਂ ਨੇ, ਕਿਉਂਕਿ ਸਾਡੇ ਲਿੰਕ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਆ। ਆਪਾਂ PGI ਦੇ ਡਾਕਟਰ ਵੀ, ਵੇਦਾਂਤਾ ਦੇ ਡਾਕਟਰ ਵੀ, ਅਮੈਰੀਕਾ ਦੇ ਡਾਕਟਰ ਵੀ, ਇੰਗਲੈਂਡ ਦੇ ਡਾਕਟਰ ਵੀ, PDF ਫਾਈਲਾਂ ਸਾਡੇ ਸਾਰਿਆਂ ਦੇ ਮੋਬਾਇਲ 'ਚ ਨੇ। ਹਰ ਇੱਕ ਕੰਟਰੀ ਦੇ ਬੈਸਟ ਜਿਹੜੇ ਡਾਕਟਰ ਹੈ ਟੋਪ ਦੇ, ਆਪਾਂ ਨੇ ਇਹ ਵੀ ਆਫਰ ਕਰਤਾ ਸੀ ਚਾਹੇ ਉਹ ਸਾਨੂੰ ਪੇਡ ਸਲਾਹ ਦੇ ਦੇਣ ਆਪਣੀ, ਹੈ ਨਾ, ਪਰ ਸਾਡੇ ਲਿੰਕਸ ਕਰਕੇ ਸਾਰੇ ਡਾਕਟਰਾਂ ਨੇ ਆਪਣੀ ਬੈਸਟ ਸਲਾਹ ਦਿੱਤੀ ਹੈ, ਬੈਸਟ ਐਫਰਟ ਕੀਤੇ ਹੈ।
ਹਾਂ
ਮੈਂ ਆਪਣੀ ਮਿਊਜ਼ਿਕ ਇੰਡਸਟਰੀ ਦਾ, ਸਾਰੇ ਕਲਾਕਾਰਾਂ ਦਾ ਦਿਲੋਂ ਧੰਨਵਾਦ ਕਰਦਾ। ਪਰ ਬਾਈ ਹਾਲਾਤ ਬੜੇ ਕ੍ਰਿਟੀਕਲ ਸੀਗੇ।
ਜੀ, ਜਿਹੜੇ ਪਹਿਲੇ 2 ਘੰਟੇ ਹੁੰਦੇ ਆ, ਉਹਨੂੰ ਗੋਲਡਨ ਆਵਰ ਕਿਹਾ ਜਾਂਦਾ। ਕਿਸੇ ਵੀ ਘਟਨਾ, ਜਦੋਂ ਕੋਈ ਵੀ ਘਟਨਾ ਚੱਲਦੀ ਹੈ, ਤਾਂ ਉਹ 3.5 3.75 ਘੰਟੇ ਦਾ ਅਪਰੋਕਸੀਮੇਟਲੀ ਸਮਾਂ ਸੀਗਾ ਜਦੋਂ 8:45 ਵਜੇ ਵਾਪਰਦਾ, 1:45 ਵਜੇ ਫੋਰਟਿਸ ਪਹੁੰਚਿਆ ਜਾਂਦਾ। ਤਾਂ ਉਹ ਕੀ ਡਾਕਟਰਾਂ ਨੇ ਦੱਸਿਆ ਕਿ ਉਹ ਸਮਾਂ ਕਰੂਸ਼ਲ ਸੀਗਾ, ਉਦੋਂ ਕੰਟਰੋਲ ਕੀਤਾ ਜਾ ਸਕਦਾ ਸੀ ਜੇ ਸਮੇਂ ਸਿਰ ਪਹੁੰਚਦੇ?
ਇਹ ਹਾਂਜੀ 4.5 ਘੰਟੇ ਹੁੰਦੇ ਆ ਜਿਹਨੂੰ ਆਪਾਂ ਗੋਲਡਨ ਪੀਰੀਅਡ ਕਹਿੰਦੇ ਆ। ਜਦੋਂ ਬਾਈ ਦਾ ਐਕਸੀਡੈਂਟ ਹੋਇਆ, ਉਹ ਸੁਖਦਰਸ਼ਨ ਵੀਰੇ ਉਹਨਾਂ ਨੇ ਉਹਨਾਂ ਨੂੰ ਚੱਕਿਆ, ਉਹਨਾਂ ਨੂੰ ਬੋਡੀ ਬਿਲਕੁਲ ਨੋਰਮਲ ਨਜ਼ਰ ਆ ਰਹੀ ਸੀ, ਕੋਈ ਬਲੱਡ ਲੀਕੇਜ ਨਹੀਂ, ਹੈ ਨਾ। ਉਹਨਾਂ ਨੂੰ ਹੁਣ ਨੋਰਮਲ ਬੋਡੀ ਦਾ ਪਤਾ ਨਹੀਂ ਲੱਗਦਾ ਵੀ ਇਹਨੂੰ ਚੋਟ ਕਿੱਥੇ ਲੱਗੀ ਹੈ। ਉਹਨਾਂ ਨੇ ਫਟਾਫਟ ਚੱਕ ਕੇ ਉਹ ਜਿਹੜਾ ਲੋਕਲ ਹਸਪੀਟਲ ਸੀਗਾ ਉਹ,
ਮਤਲਬ ਪੰਚਕੂਲੇ ਵੀ ਪਤਾ ਨਹੀਂ ਲੱਗਾ ਕਿ ਗਰਦਨ ਨੂੰ ਐਡੀ ਵੱਡੀ ਪ੍ਰੋਬਲਮ ਹੈ।
ਨਹੀਂ, ਬੋਡੀ ਨੋਰਮਲ ਸੀ। ਥੱਲੇ ਉਹਨਾਂ ਨੇ ਜਿਹੜਾ ਬਾਈਕ ਵਾਲਾ ਸੂਟ ਪਾਇਆ ਸੀਗਾ, ਉੱਤੇ ਹੈਲਮਟ ਪਾਇਆ ਸੀ ਬਹੁਤ ਮਹਿੰਗਾ, ਉਹਦੇ ਕਰਕੇ ਜਿਹੜੀ ਗਰਦਨ ਸੀ, ਸਿਰਫ ਗਰਦਨ ਫਲੈਕਸੀਬਲ ਸੀ, ਸਾਰੀ ਬੋਡੀ ਟਾਈਟ ਸੀ, ਜਿਹਦੇ ਕਰਕੇ ਗਰਦਨ ਫਲੈਕਸੀਬਲ ਹੋਣ ਕਰਕੇ ਜਦੋਂ ਅਵਾਰਾ ਪਸ਼ੂ ਉਹਦੇ ਨਾਲ ਟਕਰਾਏ ਹੈ, ਫਿਰ ਉਸ ਤੋਂ ਬਾਅਦ ਬੋਡੀ ਜਿਹੜੀ ਗੱਡੀ ਨੂੰ ਤੇ ਜ਼ਮੀਨ ਨੂੰ ਲੱਗੀ ਹੈ ਜ਼ੋਰ ਦੀ, ਹੈ ਨਾ।
ਹੂੰ ਹੂੰ
ਫਿਰ ਨਜ਼ਰ ਨਹੀਂ ਆ ਰਿਹਾ ਸੀ ਵੀ ਇਹਨੂੰ ਸੱਟ ਕਿੱਥੇ ਲੱਗੀ ਹੈ। ਉਹ ਬੇਹੋਸ਼ ਹੋ ਗਏ ਸੀ।
ਉਹਨਾਂ ਨੇ ਆਪਣੇ ਬੈਸਟ ਐਫਰਟ ਕੀਤੇ। ਉਸ ਤੋਂ ਬਾਅਦ ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਆ, ਉਸ ਹਸਪੀਟਲ ਨੇ ਕਿਹਾ ਗਿਆ ਕਿ ਸਪੋਰਟ ਨਹੀਂ ਦਿੱਤੀ, ਉਹਨਾਂ ਨੇ ਨੈਕ ਨੂੰ ਸਪੋਰਟ ਦਿੱਤੀ ਹੈ। ਤੁਸੀਂ ਫੋਟੋ ਦੇਖੀ ਹੋਣੀ ਹੈ, ਗਰਦਨ 'ਤੇ ਕਾਲਰ ਬੋਨ ਲੱਗੀ ਹੋਈ ਹੈ। ਹਾਂਜੀ, ਉਹਨਾਂ ਨੂੰ ਨੈਕ ਸਪੋਰਟ ਉਹਨਾਂ ਨੇ ਦਿੱਤੀ ਹੈ। ਔਰ ਬਾਕੀ ਟਾਈਮ ਥੋੜ੍ਹਾ ਜਿਹਾ 3-4 ਘੰਟੇ ਲੱਗ ਗਏ ਜਦੋਂ ਤੱਕ ਫੋਰਟਿਸ ਪਹੁੰਚੇ ਆ। ਜੇ ਕਿਤੇ ਐਟ ਵੰਸ ਕੋਈ ਇੱਦਾਂ ਦਾ ਹਸਪੀਟਲ ਲਾਗੇ ਹੁੰਦਾ, ਫਰਕ ਤਾਂ ਪੈਂਦਾ ਬਾਈ।
ਫਰਕ ਤਾਂ ਪੈਂਦਾ।
ਪਰ
ਰੇਸ਼ਮ ਅਨਮੋਲ ਜੀ, ਅਗਰ ਗੱਲ ਕਰੀਏ, ਜੇਕਰ ਅਗਰ ਉਹ ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ, 3-4 ਦਿਨ ਤੋਂ, ਕੀ ਲੱਗਦਾ ਸੀਗਾ ਤੁਹਾਨੂੰ ਕਿ ਬੋਡੀ ਉਹਨਾਂ ਦੀ ਵਰਕ ਕਰ ਰਹੀ ਹੈ ਜਾਂ ਫਿਰ ਇਦਾਂ ਦਾ ਕੋਈ ਇਨਸੀਡੈਂਟ ਹੋ ਸਕਦਾ ਵਾ ਉਹਨਾਂ ਨਾਲ?
ਜਦੋਂ ਸਟਾਰਟਿੰਗ ਦੇ ਵਿੱਚ ਪਹਿਲੇ ਦਿਨ ਉਹਨਾਂ ਨੂੰ ਲੈ ਕੇ ਆਇਆ ਗਿਆ, ਉਹ।
ਮੌਤ ਔਰ ਨਿੰਦਰਾ ਦੇ ਵਿੱਚ ਚਲੇ ਗਏ ਨੇ, ਜਿਸ ਤੋਂ ਬਾਅਦ ਹੁਣ ਕਦੇ ਵੀ ਉਹ ਵਾਪਸ ਨਹੀਂ ਆਣਗੇ। ਹਮੇਸ਼ਾ ਹਮੇਸ਼ਾ ਦੇ ਲਈ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। ਉਹ ਘੜੀ ਵੀ ਨਜ਼ਦੀਕ ਆ ਗਈ ਹੈ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਕੁਝ ਘੰਟੇ ਬਾਕੀ ਨੇ, ਹੋ ਸਕਦਾ ਅੱਧਾ ਘੰਟਾ ਜਾਂ 1 ਘੰਟਾ, ਜੋ ਵੀ ਪਰਿਵਾਰ ਆਪਣੀਆਂ ਰਸਮਾਂ ਦੇ ਵਿੱਚ ਲੱਗਿਆ ਹੋਇਆ, ਇਸੇ ਕਰਕੇ ਕੁਝ ਸਮਾਂ ਲੱਗ ਰਿਹਾ ਹੈ, ਨਹੀਂ ਤਾਂ ਹੁਣ ਤੱਕ ਸੰਸਕਾਰ ਵੀ ਹੋ ਜਾਣਾ ਸੀ। ਲੇਕਿਨ ਆ ਤੁਸੀਂ ਤਸਵੀਰ ਦੇਖ ਲਿਓ Rajvir Jawanda ਦੀ, ਇਸ ਵਕਤ ਇਹ ਅੰਤਿਮ ਤਸਵੀਰ ਹੈ। ਮੀਡੀਆ ਉੱਥੇ ਕਵਰੇਜ ਦੇ ਲਈ ਪਹੁੰਚਿਆ ਹੋਇਆ ਹੈ, ਪਲ ਪਲ ਦੀ ਅਪਡੇਟ ਦੇ ਰਹੇ ਹਾਂ। ਪਿੰਡ ਵਿੱਚ ਸੋਗ ਦੀ ਲਹਿਰ ਹੈ, ਨਾ ਸਿਰਫ ਪਿੰਡ ਦੇ ਵਿੱਚ, ਪੂਰੇ ਹੀ ਪੰਜਾਬ ਦੇ ਵਿੱਚ, ਪਰ ਪਿੰਡ ਦੀ ਖਾਸ ਕਰਕੇ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪੌਣਾ ਪਿੰਡ ਦੇ ਰਹਿਣ ਵਾਲੇ ਸੀ, ਜਗਰਾਉਂ ਦੇ ਨਜ਼ਦੀਕ ਉਹਨਾਂ ਦਾ ਪਿੰਡ ਹੈ। ਤੇ ਕਿਸ ਤਰੀਕੇ ਦੇ ਨਾਲ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰ ਰਹੇ ਨੇ, ਭਾਵੇਂ ਉਹ ਪਿੰਡ ਦੇ ਲੋਕ ਹੋਣ, ਪਿੰਡ ਦੇ ਜਵਾਕ ਹੋਣ, ਉਹ ਵੀ ਦੱਸ ਰਹੇ ਸੀ ਕਿ ਜਦੋਂ ਰਾਜਵੀਰ ਵੀਰਾ ਪਿੰਡ ਵਿੱਚ ਆਉਂਦਾ ਸੀ ਤਾਂ ਉਹ ਕਦੇ ਵੀ ਹਵਾ ਨਹੀਂ ਕਰਦਾ ਸੀ। ਗੱਡੀ ਵਿੱਚੋਂ ਉੱਤਰ ਕੇ ਸਾਨੂੰ ਨਿੱਕੇ ਨਿੱਕੇ ਨਿਆਣਿਆਂ ਨੂੰ ਜੱਫੀ ਪਾ ਕੇ ਮਿਲਦਾ ਹੁੰਦਾ ਸੀ, ਸਾਨੂੰ ਪਿਆਰ ਦਿੰਦਾ ਸੀ, ਸਾਨੂੰ ਕਹਿੰਦਾ ਸੀ ਕਿ ਪੜ੍ਹਿਆ ਕਰੋ, ਲਿਖਿਆ ਕਰੋ ਤੇ ਤਰੱਕੀਆਂ ਕਰੋ। ਇਹ ਔਰ ਇਸੇ ਤਰੀਕੇ ਨਾਲ ਬਜ਼ੁਰਗ ਵੀ ਕਹਿ ਰਹੇ ਨੇ ਕਿ ਅਸੀਂ ਕੋਈ ਉਹ ਵੇਲਾ ਸੀ ਜਦੋਂ ਰਾਜਵੀਰ ਨੂੰ ਆਪਣੇ ਹੱਥਾਂ ਵਿੱਚ ਖੜਾਇਆ ਸੀ, ਸਾਨੂੰ ਨਹੀਂ ਪਤਾ ਸੀ ਕਿ ਪਿੰਡ ਦਾ ਇੱਕ ਨੌਜਵਾਨ ਇਸ ਤਰੀਕੇ ਦੀ ਤਰੱਕੀ ਕਰੇਗਾ ਕਿ ਪਿੰਡ ਦਾ ਨਾਮ ਨਕਸ਼ੇ ਦੇ ਉੱਤੇ ਉੱਭਰ ਕੇ ਆ ਜਾਵੇਗਾ। ਹੁਣ ਤੁਹਾਨੂੰ Rajvir Jawanda ਦੀ ਉਹ ਆਖਰੀ ਤਸਵੀਰ ਵੀ ਦਿਖਾਈ ਹੈ, ਤੁਹਾਨੂੰ ਅੰਤਿਮ ਦਰਸ਼ਨ ਵੀ ਕਰਾ ਰਹੇ ਹਾਂ ਤੇ ਨਾਲ ਦੀ ਨਾਲ ਹੁਣ ਪਿੰਡ ਦੇ ਉੱਤੇ ਵੀ ਨਜ਼ਰ ਮਾਰ ਲਓ। ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਪਿੰਡ ਦੇ ਸਾਰੇ ਲੋਕ Rajvir Jawanda ਦੇ ਘਰੇ ਇਕੱਠੇ ਹੋਏ ਨੇ। ਇਸੇ ਕਰਕੇ ਪਿੰਡ ਦੇ ਕਿਸੇ ਵੀ ਗਲੀ ਮੁਹੱਲੇ 'ਚ ਚੱਲ ਜਾਓ, ਪੂਰੇ ਤਰੀਕੇ ਦੇ ਨਾਲ ਉੱਥੇ ਇੱਕ ਸਨਾਟਾ ਪਸਰਿਆ ਹੋਇਆ। Rajvir Jawanda ਦੇ ਘਰ ਦੇ ਬਾਹਰ ਇਸ ਵਕਤ ਨਾ ਚਾਹੁੰਦੇ ਹੋਏ ਵੀ ਲੋਕ ਪਹੁੰਚ ਰਹੇ ਨੇ, ਕਿਉਂਕਿ ਇੱਕ ਤਾਂ ਖੁਸ਼ੀ ਦਾ ਮੌਕਾ ਹੁੰਦਾ ਜਦ ਲੋਕ ਪਹੁੰਚਦੇ ਨੇ, ਪਰ ਇਹ ਮੌਕਾ ਕੋਈ ਨਹੀਂ ਚਾਹੁੰਦਾ ਕਿ ਇਸ ਤਰੀਕੇ ਦਾ ਇਕੱਠ ਲੋਕਾਂ ਦੇ ਘਰ ਦੇ ਵਿੱਚ ਹੋਵੇ। ਇਸ ਤਰੀਕੇ ਨਾਲ ਜਿਹੜੇ ਸੱਥਰ ਵਿਛੇ ਹੋਏ ਨੇ ਉਹਨਾਂ ਦੇ ਉੱਤੇ ਆ ਕੇ ਪੂਰੇ ਪਿੰਡ ਦੇ ਲੋਕ ਬਹਿਣ, ਨਾ ਚਾਹੁੰਦੇ ਹੋਏ ਵੀ ਆਖਿਰਕਾਰ ਉਹ ਘੜੀ ਆ ਗਈ ਹੈ ਔਰ ਬਹੁਤ ਥੋੜਾ ਸਮਾਂ ਬਾਕੀ ਹੈ ਜਦੋਂ Rajvir Jawanda ਦਾ ਹੁਣ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਲੇਕਿਨ ਆਹ ਤੁਹਾਨੂੰ ਅਸੀਂ ਤਸਵੀਰਾਂ ਨਾਲ ਦੀ ਨਾਲ ਦਿਖਾ ਰਹੇ ਹਾਂ Rajvir Jawanda ਦੀਆਂ ਵੀ, ਕਿਸ ਤਰੀਕੇ ਨਾਲ ਬਾਈਕਿੰਗ ਦਾ ਸ਼ੌਂਕ ਰੱਖਦੇ ਸੀ। ਹੁਣ ਜਿਹੜੇ ਸਾਥੀ ਕਲਾਕਾਰ ਨੇ, ਜੋ ਇੰਡਸਟਰੀ ਦੇ ਉਹਨਾਂ ਦੇ ਕਲਾਕਾਰ ਨੇ, ਐਂਟਰਟੇਨਮੈਂਟ ਜਗਤ ਦੇ ਕਲਾਕਾਰ ਨੇ, ਉਹ ਪਿੰਡ ਪਹੁੰਚ ਰਹੇ ਨੇ। ਇਹ ਸਾਥੀ ਕਲਾਕਾਰ ਨੇ, ਇਹ ਪਹੁੰਚ ਰਹੇ ਨੇ ਪਿੰਡ, ਅੰਤਿਮ ਦਰਸ਼ਨ ਲਈ ਪਹੁੰਚ ਰਹੇ ਨੇ। ਬੱਬੂ ਮਾਨ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬੱਬੂ ਮਾਨ ਵੀ ਮੌਕੇ ਦੇ ਉੱਤੇ ਪਹੁੰਚ ਗਏ ਨੇ, ਪਰਿਵਾਰ ਦਾ ਦੁੱਖ ਵੰਡਾਇਆ।
ਹਾਲਾਂਕਿ ਲੋਕਾਂ ਲਈ ਉਹ ਬੜੀ ਖੁਸ਼ੀ ਦਾ ਪਲ ਹੁੰਦਾ, ਉਤਸ਼ਾਹ ਦਾ ਪਲ ਹੁੰਦਾ ਜਦੋਂ ਆਰਟਿਸਟ ਐਵੇਂ ਸ਼ਹਿਰ, ਗਲੀਆਂ, ਪਿੰਡਾਂ ਦੇ ਵਿੱਚ ਆਉਂਦੇ ਨੇ, ਪਰ ਅੱਜ ਉਤਸ਼ਾਹ ਨਹੀਂ ਦਿਖਾਈ ਦੇ ਰਿਹਾ, ਮਾਯੂਸੀ ਹੈ। ਇਹ ਜਿਹੜੀ ਫਿਜ਼ਾ ਹੈ ਇਹ ਵੀ ਸਿੱਲੀ ਸਿੱਲੀ ਹੈ, ਜਿਸ ਤਰੀਕੇ ਦੇ ਨਾਲ ਕੁਦਰਤ ਵੀ ਅੱਜ ਰੋ ਰਹੀ ਹੋਵੇ। ਆ ਬੱਬੂ ਮਾਨ ਦੀਆਂ ਤਸਵੀਰਾਂ ਦੇਖੀਆਂ ਨੇ, ਹੋਰ ਮਹਿਲਾ ਆਰਟਿਸਟ ਨੇ ਉਹ ਵੀ ਪਹੁੰਚ ਰਹੇ ਨੇ, ਹੋਰ ਜਿਹੜੇ ਯੰਗ ਆਰਟਿਸਟ ਨੇ ਉਹ ਵੀ ਇੰਡਸਟਰੀ ਦੇ ਪਹੁੰਚ ਰਹੇ ਨੇ, ਲਗਾਤਾਰ ਪਹੁੰਚ ਰਹੇ ਨੇ, ਰੇਸ਼ਮ ਅਨਮੋਲ ਪਹੁੰਚ ਰਹੇ ਨੇ। ਇਸ ਤਰੀਕੇ ਦੇ ਨਾਲ ਜੋ ਤਮਾਮ ਇੰਡਸਟਰੀ ਦੇ ਨਾਲ ਜਿਨ੍ਹਾਂ ਨਾਲ ਰਾਜਵੀਰ ਨੇ ਕੰਮ ਕੀਤਾ ਉਹ ਸਾਰੇ ਲੋਕ ਆ ਰਹੇ ਨੇ। ਉਹ ਲੋਕ ਵੀ ਪਿੰਡ ਵਿੱਚ ਆ ਰਹੇ ਨੇ ਜਿਹੜੇ ਰਾਜਵੀਰ ਨੂੰ ਸਿਰਫ ਨਾਮ ਤੋਂ ਜਾਣਦੇ ਸੀ ਜਾਂ ਗੀਤਾਂ ਤੋਂ ਕਦੇ ਮਿਲੇ ਹੀ ਨਹੀਂ ਸੀ। ਹੁਣ ਤੁਹਾਨੂੰ ਉਹ ਥਾਂ ਵੀ ਦਿਖਾ ਦਿੰਦੇ ਆ ਕਿ ਜਿਸ ਥਾਂ ਦੇ ਉੱਤੇ ਰਾਜਵੀਰ ਨੂੰ ਲੈ ਕੇ ਆਇਆ ਜਾਵੇਗਾ ਥੋੜੀ ਦੇਰ ਦੇ ਵਿੱਚ। ਇਸੇ ਥਾਂ ਦੇ ਉੱਤੇ Rajvir Jawanda ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਬਿਲਕੁਲ ਉਸੇ ਤਰੀਕੇ ਨਾਲ ਖੇਤਾਂ ਦੇ ਵਿੱਚ ਕੀਤਾ ਜਾਣਾ ਹੈ ਜਿਸ ਤਰੀਕੇ ਦੇ ਨਾਲ ਕੁਝ ਸਾਲ ਪਹਿਲਾਂ ਸਿੱਧੂ ਮੂਸੇਵਾਲਾ ਦਾ ਕੀਤਾ ਗਿਆ ਸੀ। ਤੇ ਹੁਣ ਉਹ ਕਲਿਆਣੀ ਘੜੀ ਇੱਕ ਵਾਰ ਫਿਰ ਤੋਂ ਆ ਗਈ ਹੈ ਕਿ ਜਦੋਂ ਇੱਕ ਨੌਜਵਾਨ ਆਰਟਿਸਟ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਿਆ। ਔਰ ਹਾਰਿਆ ਵੀ ਕਿਉਂ? ਕਿਤੇ ਨਾ ਕਿਤੇ ਸਰਕਾਰਾਂ ਦੇ ਉੱਤੇ ਉਂਗਲ ਚੱਕਣੀ ਬਣਦੀ ਹੈ। ਲੇਕਿਨ ਤੁਹਾਨੂੰ ਇਹ ਵੀ ਕਹਿ ਦਿੰਦੇ ਆ ਕਿ ਅਸਰ ਕੋਈ ਨਹੀਂ ਹੋਵੇਗਾ, ਫਾਇਦਾ ਕੋਈ ਨਹੀਂ ਹੋਵੇਗਾ, ਕੋਈ ਕਿੰਨਾ ਮਰਜ਼ੀ ਬੋਲ ਲੇ, ਕਿਉਂਕਿ ਇਹ ਸਰਕਾਰਾਂ ਗੂੰਗੀਆਂ ਤੇ ਬੋਲੀਆਂ ਹੁੰਦੀਆਂ ਨੇ, ਇਹਨਾਂ ਨੂੰ ਸਿਰਫ ਆਪਣਾ ਹੀ ਨਫਾ ਤੇ ਨੁਕਸਾਨ ਸੁੱਝਦਾ, ਹੋਰ ਕੁਝ ਵੀ ਨਹੀਂ। ਇੱਕ ਨੌਜਵਾਨ ਜਿਹਨੇ 27-28 ਲੱਖ ਰੁਪਏ ਦਾ ਮੋਟਰਸਾਈਕਲ ਖਰੀਦਿਆ BMW ਦਾ, ਉਹਨੇ ਰੋਡ ਟੈਕਸ ਵੀ ਦਿੱਤਾ, ਇੰਸ਼ੋਰੈਂਸ ਵੀ ਕਰਾਈ ਤੇ ਇਸ ਤੋਂ ਇਲਾਵਾ ਉਸ ਨੌਜਵਾਨ ਨੇ ਕਾਉ ਸੈਸ ਵੀ ਦਿੱਤਾ ਹੋਵੇਗਾ। ਪਰ ਬਾਵਜੂਦ ਇਸ ਦੇ ਸੜਕਾਂ ਦੇ ਉੱਤੇ ਢੱਠੇ ਅਵਾਰਾ ਗਊਆਂ ਇਸ ਤਰੀਕੇ ਨਾਲ ਮੌਤ ਔਰ ਕਾਲ ਬਣ ਕੇ ਫਿਰਦੀਆਂ ਨੇ ਕਿ ਜਿਹੜਾ ਵੀ ਇਹਨਾਂ ਦੇ ਅੱਗੇ ਆ ਜਾਂਦਾ ਹੈ ਉਸ ਨੂੰ ਹਮੇਸ਼ਾ ਦੇ ਲਈ ਮੌਤ ਦੀ ਨੀਂਦ ਸੁਲਾ ਦਿੰਦੀਆਂ ਨੇ। ਤੇ ਰਾਜਵੀਰ ਦੇ ਨਾਲ ਵੀ ਕੁਝ ਇਸੇ ਤਰੀਕੇ ਦੇ ਨਾਲ ਹੋਇਆ ਜਦੋਂ Rajvir Jawanda ਬੱਦੀ ਦੇ ਨਜ਼ਦੀਕ ਤੋਂ ਸ਼ਿਮਲਾ ਵੱਲ ਨੂੰ ਜਾ ਰਿਹਾ ਸੀ। ਤਾਰੀਖ ਸੀਗੀ 27 ਸਤੰਬਰ ਔਰ ਦਿਨ ਸੀ ਸ਼ਨੀਵਾਰ ਦਾ। ਸ਼ਨੀਵਾਰ 27 ਸਤੰਬਰ ਨੂੰ ਦੋ ਜੋ ਅਵਾਰਾ ਜਾਨਵਰ ਆਪਸ ਦੇ ਵਿੱਚ ਲੜ ਰਹੇ ਸੀ, Rajvir Jawanda ਦੇ ਸਾਹਮਣੇ ਆਉਂਦੇ ਨੇ, Rajvir Jawanda ਟਕਰਾ ਜਾਂਦੇ ਨੇ, ਉਸ ਤੋਂ ਬਾਅਦ ਗਰਾਊਂਡ ਤੇ ਮੈਦਾਨ ਸੜਕ ਦੇ ਉੱਤੇ ਡਿੱਗ ਪੈਂਦੇ ਨੇ, ਹਸਪਤਾਲ ਲਿਜਾਇਆ ਜਾਂਦਾ। ਇੱਕ ਤੋਂ ਬਾਅਦ ਇੱਕ ਕਰਕੇ ਦੋ ਤਿੰਨ ਹਸਪਤਾਲ ਲਿਜਾਇਆ ਜਾਂਦਾ ਤੇ ਆਖਰਕਾਰ 1:30 ਵਜੇ ਤੋਂ ਬਾਅਦ 1:45 ਦਾ ਸਮਾਂ ਹੁੰਦਾ ਜਦੋਂ ਉਹਨਾਂ ਨੂੰ ਚੌਥੇ ਹਸਪਤਾਲ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ, ਯਾਨੀ ਕਿ ਫੋਰਟਿਸ ਹਸਪੀਟਲ ਦੇ ਵਿੱਚ। ਫੋਰਟਿਸ ਹਸਪੀਟਲ ਦੇ ਵਿੱਚ ਡਾਕਟਰਾਂ ਨੇ ਜਿਵੇਂ ਹੀ ਰਿਸੀਵ ਕੀਤਾ, ਉਹਨਾਂ ਨੇ ਹਾਲਾਂਕਿ ਪਹਿਲਾਂ ਹੀ ਪਰਿਵਾਰ ਨੂੰ ਵੀ ਚੇਤਾ ਦਿੱਤਾ ਸੀ ਕਿ ਹਾਲਤ ਜਿਸ ਤਰੀਕੇ ਦੀ ਹੈ ਬਚਣਾ ਬਹੁਤ ਮੁਸ਼ਕਿਲ ਹੈ, ਲੇਕਿਨ ਅਸੀਂ ਫੇਰ ਵੀ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ Rajvir Jawanda ਨੂੰ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ। ਔਰ 10 ਦਿਨ ਕੋਈ ਦਿੱਕਤ ਨਹੀਂ ਹੈ, ਡਾਕਟਰ ਲੱਗੇ ਰਹੇ ਨੇ, ਉਹਨਾਂ ਨੇ ਪੂਰੀ ਜੀ ਤੋੜ ਮਿਹਨਤ ਕੀਤੀ ਹੈ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਪੇਸ਼ੈਂਟ ਨੂੰ ਬਚਾ ਲਈਏ। ਪਰ ਆਖਿਰ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ 3-4 ਘੰਟਿਆਂ ਦਾ ਟਾਈਮ ਲੰਘ ਗਿਆ ਉਹ ਮੌਤ ਦਾ ਅਸਲ ਕਾਰਨ ਬਣਿਆ, ਕਿਉਂਕਿ ਜਿਸ ਤਰੀਕੇ ਨਾਲ ਰੀੜ੍ਹ ਦੀ ਹੱਡੀ ਦੇ ਵਿੱਚ ਸੱਟਾਂ ਲੱਗੀਆਂ ਔਰ ਦਿਮਾਗ ਦੇ ਵਿੱਚ ਸੱਟਾਂ ਲੱਗੀਆਂ, ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਸਾਇੰਸ ਇੰਨੀ ਤਰੱਕੀ ਕਰ ਗਈ ਹੈ, ਅਸੀਂ ਕੱਲਾ ਕੱਲਾ ਅੰਗ ਬਦਲ ਸਕਦੇ ਹਾਂ, ਕੋਈ ਦਿੱਕਤ ਨਹੀਂ, ਰੀੜ੍ਹ ਦੀ ਹੱਡੀ 'ਚ ਲੱਗੀ ਹੈ ਕੋਈ ਦਿੱਕਤ ਨਹੀਂ, ਮਣਕਿਆਂ 'ਚ ਲੱਗੀ ਹੈ ਕੋਈ ਦਿੱਕਤ ਨਹੀਂ, ਚੂਲੇ 'ਚ ਲੱਗੀ ਹੈ ਕੋਈ ਦਿੱਕਤ ਨਹੀਂ, ਹਰ ਚੀਜ਼ ਦਾ ਅਸੀਂ ਬੈਸਟ ਟੂ ਬੈਸਟ ਇਲਾਜ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਸਭ ਤੋਂ ਵੱਡੀ ਦਿੱਕਤ ਆ ਰਹੀ ਸੀ ਜੋ ਸੁਪਰ ਕੰਪਿਊਟਰ ਹੈ, ਸੁਪਰ ਕੰਪਿਊਟਰ ਯਾਨੀ ਕਿ ਸਰੀਰ ਦਾ ਦਿਮਾਗ ਵਾਲਾ ਹਿੱਸਾ। ਦਿਮਾਗ ਵਾਲੇ ਹਿੱਸੇ ਦੇ ਵਿੱਚ ਇਸ ਤਰੀਕੇ ਦੀ ਸੱਟ ਲੱਗੀ ਕਿ ਜੇਕਰ ਉਸਦੀ ਨੈਕ ਨੂੰ ਸੰਭਾਲਿਆ ਜਾਂਦਾ ਔਰ ਗਰਦਨ ਨੂੰ ਸੰਭਾਲਿਆ ਜਾਂਦਾ, ਨਾੜੀਆਂ ਤੇ ਅਸਰ ਵੱਧ ਨਾ ਪੈਂਦਾ। L1 ਤੋਂ ਲੈ ਕੇ L6 ਤੱਕ ਜਿਹੜੀਆਂ ਨਾੜਾਂ ਹੁੰਦੀਆਂ ਨੇ, ਉਹ ਕਾਫੀ ਤਰੀਕੇ ਨਾਲ ਡੈਮੇਜ ਹੋ ਚੁੱਕੀਆਂ ਸੀ, ਕਿਉਂਕਿ ਤੁਹਾਨੂੰ ਪਤਾ ਜਦੋਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਐਕਸੀਡੈਂਟ ਤੋਂ ਬਾਅਦ ਲਿਜਾਇਆ ਗਿਆ ਤਾਂ ਐਂਬੂਲੈਂਸ ਦੇ ਵਿੱਚ ਜਾਂ ਲਿਜਾਇਆ ਗਿਆ, ਟਰਨ ਆਉਂਦੇ ਆ, ਮੋੜ ਆਉਂਦੇ ਆ, ਖੱਡੇ ਆਉਂਦੇ ਆ, ਤਾਂ ਲਗਾਤਾਰ ਝਟਕੇ ਵੱਜਦੇ ਰਹੇ ਤੇ ਉਹੀ ਝਟਕੇ ਅੱਜ ਰਾਜਵੀਰ ਨੂੰ ਕਾਫੀ ਜ਼ਿਆਦਾ ਭਾਰੀ ਪੈ ਗਏ ਨੇ, ਕਿਉਂਕਿ ਜਿਸ ਤਰੀਕੇ ਨਾਲ ਝਟਕੇ ਵੱਜੇ, ਉਹਨਾਂ ਦਾ ਜੋ ਦਿਮਾਗ ਦੀਆਂ ਨਾੜੀਆਂ ਸੀ ਉਹ ਡੈਮੇਜ ਹੁੰਦੀਆਂ ਰਹੀਆਂ ਤੇ ਹੋਰ ਵੀ ਜ਼ਿਆਦਾ ਜਿਹੜੀ ਚੀਜ਼ ਡੈਮੇਜ ਹੋਈ ਸੀ, ਜਿਵੇਂ ਜਿਵੇਂ ਟਾਈਮ ਲੰਘਦਾ ਗਿਆ, ਉਹ ਹੋਰ ਵੀ ਜ਼ਿਆਦਾ ਡੈਮੇਜ ਹੁੰਦੀ ਰਹੀ। ਇਸ ਕਰਕੇ ਅੱਜ Rajvir Jawanda ਸਿਰਫ ਔਰ ਸਿਰਫ ਯਾਦਾਂ ਦੇ ਵਿੱਚ ਹੀ ਜ਼ਿੰਦਾ ਨੇ। ਅਸਲ ਦੇ ਵਿੱਚ ਦੁਨਿਆਵੀ ਸੰਸਾਰ ਨੂੰ ਇਸ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਚੁੱਕੇ ਨੇ। ਇੱਕ ਐਸੀ ਗਹਿਰੀ ਨਿਦਰਾ ਦੇ ਵਿੱਚ ਚਲੇ ਗਏ ਨੇ Rajvir Jawanda, ਜਿੱਥੋਂ ਅੱਜ ਤੱਕ ਕੋਈ ਵੀ ਵਾਪਸ ਨਹੀਂ ਆ ਸਕਿਆ ਤੇ ਇਸੇ ਕਰਕੇ ਅੱਜ ਹਰ ਅੱਖ ਨਮ ਹੈ। ਪੋਣਾ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬੱਬੂ ਮਾਨ ਇਸ ਵਕਤ ਪਿੰਡ ਦੇ ਵਿੱਚ ਪਹੁੰਚੇ ਨੇ ਔਰ Rajvir Jawanda ਦੀ ਜੋ ਆਖਰੀ ਤਸਵੀਰ ਹੈ ਉਹ ਵੀ ਸਾਹਮਣੇ ਆਈ ਹੈ। ਇਸ ਤਸਵੀਰ ਨੂੰ ਦੇਖ ਕੇ, ਜਿਵੇਂ ਹੀ ਇਹ ਤਸਵੀਰ ਸਾਹਮਣੇ ਆਈ, ਜਿਹੜੇ ਲੋਕ
ਉਸ ਤੋਂ ਬਾਅਦ ਉਹਨਾਂ ਨੇ ਨੌਕਰੀ ਛੱਡਤੀ ਤਾਂ।
ਦੇਖ ਪਾ ਰਹੇ ਹਾਂ ਅਸੀਂ ਕਾਫੀ ਕਲਾਕਾਰ ਜਿਹੜੇ ਨਜ਼ਰ ਆ ਰਹੇ ਨੇ, ਕਰਮਜੀਤ ਅਨਮੋਲ ਨਜ਼ਰ ਆ ਰਹੇ ਨੇ ਤੇ ਰਵਿੰਦਰ ਗਰੇਵਾਲ ਜਿਹੜੇ ਨੇ ਸ਼ਾਇਦ ਉਹ ਵੀ ਨਜ਼ਰ ਆ ਰਹੇ ਨੇ। ਕਾਫੀ ਸਾਰੇ ਜਿਹੜੇ ਵੱਡੇ ਕਲਾਕਾਰ ਇੱਥੇ ਪਹੁੰਚੇ ਨੇ ਆਖਰੀ ਦਰਸ਼ਨ ਕਰਨ ਦੇ ਲਈ, ਅੰਤਿਮ ਪਲਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ। ਤੁਸੀਂ ਬਣੇ ਰਹੋ ਨਵੀਨ, ਤੇ ਨਾਲ ਹੀ ਮੇਰੇ ਸਹਿਯੋਗੀ ਸਰਬਜੀਤ ਰੌਲੀ, ਉਹ ਵੀ ਪਿੰਡ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਨਾਲ ਗੱਲਬਾਤ ਕਰ ਰਹੇ ਨੇ। ਕਿਸ ਤਰ੍ਹਾਂ ਦੀ ਗੱਲਬਾਤ ਸਰਬਜੀਤ ਰੌਲੀ ਦੀ ਪਿੰਡ ਵਾਸੀਆਂ ਨਾਲ ਹੋ ਰਹੀ ਹੈ, ਉਹ ਵੀ ਤੁਹਾਨੂੰ ਨਾਲ ਨਾਲ ਸੁਣਾ ਦਿੰਦੇ ਹਾਂ।
ਤਸਵੀਰਾਂ ਸਾਂਝੀਆਂ ਕਰ ਰਹੇ ਨੇ, ਬੜੀਆਂ ਭਾਵੁਕ ਤਸਵੀਰਾਂ ਨੇ ਰਾਜਵੀਰ ਜਵੰਦਾ ਦੇ ਘਰ ਦੀਆਂ। ਦੇਖ ਸਕਦੇ ਹੋ ਕਿ 35 ਸਾਲਾ ਉਹ ਨੌਜਵਾਨ ਗੱਭਰੂ ਗਾਇਕ ਜਿਹੜਾ ਹਮੇਸ਼ਾ ਕੁੜਤੇ ਚਾਦਰੇ ਦੇ ਵਿੱਚ ਗਾਇਕੀ ਪੇਸ਼ ਕਰਕੇ ਆਪਣੀ ਜਿਨ੍ਹਾਂ ਨੇ ਵੱਖਰੀ ਪਹਿਚਾਣ ਬਣਾਈ, ਸਾਫ਼ ਸੁਥਰੀ ਗਾਇਕੀ ਦੇ ਜ਼ਰੀਏ ਅੱਜ ਉਹਨਾਂ ਦਾ ਜਿਹੜਾ ਨਾਂ ਸੀਗਾ ਪੂਰੇ ਦੇਸ਼ ਦੁਨੀਆ ਦੇ ਵਿੱਚ ਸੀ ਤੇ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ ਉਹਨਾਂ ਦੇ ਪਿੰਡ ਦੇ ਵਿੱਚ ਕੀਤਾ ਜਾ ਰਿਹਾ। ਬੜਾ ਭਾਵੁਕ ਸਮਾਂ ਜਿਹੜਾ ਅੱਜ Rajvir Jawanda ਸਾਡੇ ਵਿੱਚ ਨਹੀਂ ਰਿਹਾ। ਬਹੁਤ ਛੋਟੀ ਉਮਰ 'ਚ ਵੱਡੀਆਂ ਮੱਲਾਂ ਮਾਰੀਆਂ ਸੀਗੀਆਂ ਰਾਜਵੀਰ।
ਬਿਲਕੁਲ ਜੀ ਬਿਲਕੁਲ, ਇਹ ਤਾਂ ਹੁਣ ਦੇਖਣ ਨੂੰ ਮਿਲ ਰਹੀ ਆ, ਪੂਰੀ ਸੰਗਤ ਜਿੰਨੀ ਇਕੱਠੀ ਹੋ ਰਹੀ ਹੈ, ਇਹ ਆਪ ਦੱਸਣ ਦੀ ਲੋੜ ਨਹੀਂ ਹੈ, ਤਾਂ ਸੰਗਤਾਂ ਦੇ ਉਹ ਵੈਸੇ ਹੀ ਪਤਾ ਲੱਗ ਜਾਂਦਾ ਕਿ ਕਿੰਨੇ ਉਹ ਸਾਰੇ ਪਿੰਡ ਦਾ ਇੰਨਾ ਮਾਣ ਸੀ ਉਹਦੇ ਉੱਤੇ ਉੱਪਰ, ਪਰ ਉਹ ਅੱਜ ਮਾਣ ਟੁੱਟ ਗਿਆ।
ਬਾਪੂ ਜੀ, ਤੁਹਾਡੇ ਹੱਥਾਂ 'ਚ ਪਲਿਆ, ਕਿਸ ਤਰ੍ਹਾਂ ਦਾ ਸੁਭਾਅ ਸੀ ਨਿੱਕਾ ਹੁੰਦਾ, ਖੇਡਦਾ ਜਾਂ ਕਰੇ?
ਬਹੁਤ ਵਧੀਆ ਸੁਭਾਅ ਸੀ ਜੀ, ਨਿੱਕੇ ਹੁੰਦੇ ਦਾ ਇੰਨਾ ਸੁਭਾਅ ਸੀ, ਇੱਥੇ ਹੀ ਜੰਮੇ ਪਲੇ, ਇੱਥੇ ਹੀ ਪੜ੍ਹੇ ਲਿਖੇ ਸੀਗੇ ਅਤੇ ਤਰੱਕੀਆਂ ਕੀਤੀਆਂ ਉਹਨਾਂ ਨੇ। ਪਹਿਲਾਂ ਪੁਲਿਸ ਦੇ ਵਿੱਚ ਵੀ ਨੌਕਰੀ ਕੀਤੀ ਆ, ਫਾਦਰ ਵੀ ਪੁਲਿਸ ਦੇ ਵਿੱਚ ਸੀਗੇ ਉਹਨਾਂ ਦੇ, ਸਰਪੰਚੀ ਵੀ ਉਹਨਾਂ ਨੇ ਕੀਤੀ ਆ। ਬਹੁਤ ਹੀ ਵਧੀਆ ਨੇਚਰ ਸੁਭਾਅ ਦੀ, ਪਿੰਡ ਲਈ ਇੰਨਾ ਮਾਣ ਸੀ ਉਹਨਾਂ ਦੇ, ਬਹੁਤ ਜ਼ਿਆਦਾ ਮਾਣ ਸੀ।
ਪਿੰਡ ਨੇ ਮਾਣ ਵੀ ਦਿੱਤਾ ਸਰਪੰਚ ਬਣਾ ਕੇ ਫਾਦਰ ਸਾਹਿਬ ਨੂੰ। ਕਿਸ ਤਰ੍ਹਾਂ ਦੇ ਕੰਮ ਰਹੇ ਫਾਦਰ ਸਾਹਿਬ ਵੱਲੋਂ, ਕਿਸ ਤਰ੍ਹਾਂ ਦਾ ਜਿਹੜਾ ਸਫ਼ਰ ਸੀ?
ਬਹੁਤ ਵਧੀਆ ਰਿਹਾ ਜੀ। ਦੇਖੋ, ਕੋਈ ਵੀ ਇਹਨਾਂ ਨੇ ਪਿੰਡ ਦੇ ਵਿੱਚ ਕੰਮ ਕਰ ਸੀ, ਸਾਰੇ ਪਹਿਲ ਦੇ ਤੌਰ 'ਤੇ ਕਰਦੇ ਸੀਗੇ। ਕਿਸੇ ਦਾ ਵੀ ਕੋਈ ਕੰਮ ਆ, ਉਹਨਾਂ ਨੇ ਪਹਿਲ ਦੇ ਤੌਰ 'ਤੇ ਕਰਨਾ ਜੀ, ਸਾਰਿਆਂ ਨੂੰ ਹੱਸ ਕੇ ਬੁਲਾਉਣਾ। ਬਹੁਤ ਹੀ ਵਧੀਆ, ਸਭ ਪੂਰੇ ਪਰਿਵਾਰ ਦਾ ਨੇਚਰ ਬਹੁਤ ਵਧੀਆ ਸੀ।
ਬਿਲਕੁਲ, ਇੰਨਾ ਸਾਫ ਸੁਥਰਾ ਗਾਇਆ Rajvir Jawanda ਨੇ ਕਿ ਹਰ ਵਿਅਕਤੀ ਜਿਹੜਾ ਉਹਦੀ ਗਾਇਕੀ ਨੂੰ ਮੰਨਦਾ। ਅੱਜ ਸਾਫ ਸੁਥਰੇ ਲਹਿਜੇ 'ਚ ਗਾਉਣ ਵਾਲੇ ਉਸ 35 ਸਾਲਾ ਨੌਜਵਾਨ ਗਾਇਕ ਗੱਭਰੂ ਦੀ ਅੱਜ ਜਿਹੜੀ ਮ੍ਰਿਤਕ ਦੇਹ ਆ, ਥੋੜ੍ਹੇ ਹੀ ਸਮੇਂ ਦੇ ਬਾਅਦ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਆ ਉਹ ਕੀਤਾ ਜਾਣਾ ਹੈ। ਕੈਮਰਾਮੈਨ ਰਾਜੂ ਪਾਸੀ ਦੇ ਨਾਲ ਸਰਬਜੀਤ ਸਿੰਘ ਰੌਲੀ।
ਮਨ ਉਦਾਸ ਹੈ, ਮਨ ਭਰਿਆ ਹੋਇਆ। ਥੋੜੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਜਾਏਗਾ Rajvir Jawanda ਦਾ। ਚਿਖਾ ਲੱਗਣੀ ਉਹਨਾਂ ਦੀ ਸ਼ੁਰੂ ਹੋ ਗਈ ਹੈ। ਇੱਕ ਛੋਟੀ ਜਿਹੀ ਬ੍ਰੇਕ, ਤੁਸੀਂ ਕਿਤੇ ਨਾ ਜਾਣਾ।